ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਸੰਗਤ ਜੀ, ਅੱਜ ਮੈਂ ਪਹੁੰਚਿਆ ਹਾਂ ਪਿੰਡ ਰੋੜੇਵਾਲ ਸਾਹਿਬ, ਜੋ ਕਿ ਇਹ ਰੋੜੇਵਾਲ ਸਾਹਿਬ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਤੇ ਇਸ ਦੇ ਨਾਲ ਜਿਹੜੇ ਪਿੰਡ ਨੇ ਜਿਵੇਂ ਕਿ ਚਲੈਲਾ, ਦਿੱਤੂਪੁਰ, ਦੰਦਰਾਲਾ, ਇਹ ਦੋ ਤਿੰਨ ਪਿੰਡਾਂ ਦੇ ਵਿਚਕਾਰ ਪੈਂਦਾ ਹੈ। ਤੇ ਇਸ ਜਗ੍ਹਾ ਤੇ ਬਹੁਤ ਵੱਡਾ ਧਾਰਮਿਕ ਸਥਾਨ ਆ ਗੁਰਦੁਆਰਾ ਸਾਹਿਬ ਰੋੜੇਵਾਲ ਸਾਹਿਬ। ਤੇ ਇਸ ਜਗ੍ਹਾ ਤੇ ਅੱਜ ਬਾਬਾ ਪੂਰਨਦਾਸ ਦੀ ਜੀ ਦੀ ਅਠਵੰਜਵੀਂ ਵਰਸੀ ਆ ਤੇ ਤੁਹਾਨੂੰ ਮੈਂ ਅੱਜ ਦਰਸ਼ਨ ਕਰਵਾਵਾਂਗਾ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬ੍ਰਹਮ ਗਿਆਨੀ ਬਾਬਾ ਠਾਕੁਰ ਦਾਸ ਜੀ ਕੁੱਤਿਆਂ ਵਾਲੇ। ਇਸ ਜਗ੍ਹਾ ਤੇ ਨਾ ਆਹ ਜਗ੍ਹਾ ਜਿਹੜੀ ਬਣੀ ਹੋਈ ਹੈ ਕੁੱਤਿਆਂ ਦੇ ਲਈ ਬਣੀ ਹੋਈ ਆ। ਕਰੋ ਜੀ ਦਰਸ਼ਨ। ਇਹ ਬਾਬਾ ਜੀ ਨੇ ਕੁੱਤਿਆਂ ਦੇ ਲਈ ਜਗ੍ਹਾ ਬਣਾਈ ਹੋਈ ਆ, ਜਗ੍ਹਾ ਛੱਡੀ ਹੋਈ ਹੈ ਇਹ ਕੁੱਤਿਆਂ ਦੇ ਲਈ। ਤੇ ਤੁਸੀਂ ਵੇਖ ਸਕਦੇ ਹੋ, ਕਰ ਸਕਦੇ ਹੋ ਦਰਸ਼ਨ ਇਸ ਜਗ੍ਹਾ ਤੇ।